ਅੱਜ ਸਾਡੇ ਘਰ ਸਾਧ ਸੰਗਤਾਂ ਵੀ ਆਈਆਂ ਨੇ,
ਸੰਗਤਾਂ ਵੀ ਆਈਆਂ ਨੇ।
ਅੱਜ ਸਾਡੇ ਘਰ ਸਾਧ ਸੰਗਤਾਂ ਵੀ ਆਈਆਂ ਨੇ,
ਸੰਗਤਾਂ ਵੀ ਆਈਆਂ ਨੇ ਜੀ, ਸੰਗਤਾਂ ਵੀ ਆਈਆਂ ਨੇ।
ਗੁਰੂ ਜੀ ਦੀ ਮਹਿਮਾ ਨਾਲ ਰੌਣਕਾਂ ਵੀ ਲਾਈਆਂ ਨੇ,
ਰੌਣਕਾਂ ਵੀ ਲਾਈਆਂ ਨੇ ਜੀ, ਰੌਣਕਾਂ ਵੀ ਲਾਈਆਂ ਨੇ।
ਕੋਟਿ ਕੋਟਿ ਸਭ ਨੂੰ ਦਿੱਤੀਆਂ ਵਧਾਈਆਂ ਨੇ, ਕੋਟਿ ਕੋਟਿ ਸਭ ਨੂੰ ਦਿੱਤੀਆਂ ਵਧਾਈਆਂ ਨੇ,
ਮੌਜਾਂ ਲਾਈਆਂ ਨੇ, ਮੌਜਾਂ ਲਾਈਆਂ ਨੇ,
ਮੌਜਾਂ ਲਾਈਆਂ ਨੇ, ਮੌਜਾਂ ਲਾਈਆਂ ਨੇ, ਸ੍ਰੀ ਗੁਰੂ ਨਾਭਾ ਦਾਸ ਜੀ ਨੇ
ਮੌਜਾਂ ਲਾਈਆਂ ਨੇ, ਸ੍ਰੀ ਗੁਰੂ ਨਾਭਾ ਦਾਸ ਜੀ ਨੇ ਮੌਜਾਂ ਲਾਈਆਂ ਨੇ।
ਮੌਜਾਂ ਲਾਈਆਂ ਨੇ, ਮੌਜਾਂ ਲਾਈਆਂ ਨੇ, ਮੌਜਾਂ ਲਾਈਆਂ ਨੇ,
ਮੌਜਾਂ ਲਾਈਆਂ ਨੇ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਅੱਜ ਛੇ ਅਪ੍ਰੈਲ ਹੈ, ਕੱਲ੍ਹ ਸੱਤ ਅਪ੍ਰੈਲ ਹੈ, ਪਰਸੋਂ ਅੱਠ ਅਪ੍ਰੈਲ ਹੈ। ਅੱਠ ਅਪ੍ਰੈਲ ਨੂੰ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਬਰਥ ਐਨਵਰਸਰੀ ਹੈ। ਪੰਜਾਬ ਸਰਕਾਰ ਨੇ ਛੁੱਟੀ ਕੀਤੀ ਦੀ ਹੈ। ਸਾਰੇ ਭੈਣ ਭਰਾਵਾਂ ਦੀ ਡਿਊਟੀ ਬਣਦੀ ਹੈ ਕਿ ਅੱਠ ਅਪ੍ਰੈਲ ਨੂੰ ਜਿਹੜੇ ਮੁਲਾਜ਼ਮ ਵੀ ਨੇ ਉਹ ਆਪਣੇ ਗੁਰੂ ਜੀ ਦਾ ਦਿਨ ਗੱਜ ਵੱਜ ਕੇ ਮਨਾਉਣ, ਚਾਹੇ ਆਪਣੇ ਘਰਾਂ 'ਚ ਮਨਾਉਣ, ਚਾਹੇ ਪਿੰਡਾਂ 'ਚ ਮਨਾਉਣ, ਚਾਹੇ ਸ਼ਹਿਰਾਂ 'ਚ ਮਨਾਉਣ, ਚਾਹੇ ਗਲੀ ਮੁਹੱਲੇ 'ਚ ਮਨਾਉਣ। ਜਿਸ ਤਰ੍ਹਾਂ ਕਿ ਦੂਸਰੇ ਗੁਰੂਆਂ ਪੀਰਾਂ ਦਾ ਉਹਦੀ ਜਿਹੜੀ ਕਮਿਊਨਿਟੀ ਹੁੰਦੀ ਹੈ, ਉਹਦੇ ਫੋਲੋਅਰ ਜਿਹੜੇ ਹੁੰਦੇ ਨੇ, ਉਹਨਾਂ ਨੂੰ ਮੰਨਣ ਵਾਲੇ ਜਿਹੜੇ ਆ, ਉਹ ਆਪਣੇ ਘਰ ਘਰ 'ਚ ਲੰਗਰ ਲਾਉਂਦੇ ਆ, ਘਰ ਘਰ 'ਚ ਦਿਨ ਮਨਾਉਂਦੇ ਆ। ਇਸੇ ਤਰ੍ਹਾਂ ਮੈਂ ਅਪੀਲ ਕਰਾਂਗਾ ਕਿ ਸਾਰੇ ਹੀ ਛੁੱਟੀ ਦਾ ਮਤਲਬ ਇਹ ਆ ਵੀ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਨ ਮਨਾਉਣ ਦੀ ਛੁੱਟੀ ਆ। ਸੋ ਸੱਤ ਤਰੀਕ ਨੂੰ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਪਿੰਡ ਹੱਲਾ ਦੇ ਵਿੱਚ ਇੱਕ ਮੰਦਿਰ ਹੈ ਜਿਹਨੂੰ ਆਪਾਂ ਸ਼੍ਰੋਮਣੀ ਮੰਦਿਰ, ਸ਼੍ਰੋਮਣੀ ਮੰਦਿਰ ਇਸ ਕਰਕੇ ਕਹਿੰਦੇ ਆ ਕਿ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਪਹਿਲੇ ਇਹ ਮੰਦਿਰ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਹੱਲੇ ਚਾਹੀਏ ਚ ਬਣਿਆ ਸੀਗਾ। ਇਸ ਕਰਕੇ ਇਹਨਾਂ ਨੂੰ ਸ਼੍ਰੋਮਣੀ ਮੰਦਿਰ ਕਹਿੰਦੇ ਆ ਕਿ ਪਹਿਲਾ ਮੰਦਿਰ। ਸੋ ਉਹ ਜਿਹੜਾ ਮੰਦਿਰ ਹੈ ਉੱਥੋਂ ਸੱਤ ਅਪ੍ਰੈਲ ਨੂੰ ਹਮੇਸ਼ਾ ਹੀ ਸ਼ੋਭਾ ਯਾਤਰਾ ਚੱਲਦੀ ਆ। ਇਲਾਕੇ ਦੇ ਲੋਕ ਦੂਰੋਂ ਦੂਰੋਂ ਆਪਣੇ ਸੰਗਤਾਂ ਲੈ ਕੇ ਟਰੈਕਟਰ ਟਰਾਲੀਆਂ ਦੇ ਉੱਤੇ ਇਸ ਮੰਦਿਰ 'ਚ ਪਹਿਲਾਂ ਪਹੁੰਚਦੇ ਆ, ਉੱਥੇ ਆ ਕੇ ਨਤਮਸਤਕ ਹੁੰਦੇ ਆ, ਫਿਰ ਲੰਗਰ ਛਕਦੇ ਨੇ। ਦੋ ਤਿੰਨ ਲੰਗਰ ਲੱਗੇ ਹੁੰਦੇ ਆ, ਉਹ ਸਾਰੇ ਛਕ ਕੇ ਚਾਹ ਪਾਣੀ ਪੀ ਕੇ ਫਿਰ ਸਨਮਾਨਿਤ ਕਰੀਦਾ ਉਹਨਾਂ ਨੂੰ ਮੰਦਿਰ ਦੇ ਵਿੱਚ ਹੀ। ਜਿਹੜੇ ਸਾਡੇ ਕੋਲ ਵੀ ਆਈ ਪੀ ਗੈਸਟ ਆਉਂਦੇ ਨੇ ਉਹਨਾਂ ਦੇ ਹੱਥੋਂ ਆਪਾਂ ਉਹਨਾਂ ਨੂੰ ਸਨਮਾਨਿਤ ਕਰਵਾਉਂਦੇ ਆ। ਸਨਮਾਨਿਤ ਕਰਨ ਤੋਂ ਬਾਅਦ ਫਿਰ ਆਪਾਂ ਹਰੀ ਝੰਡੀ ਦੇ ਕੇ ਗੁਰਦਾਸਪੁਰ ਵੱਲ ਨੂੰ ਸ਼ੋਭਾ ਯਾਤਰਾ ਤੋਰ ਦਿੰਦੇ ਆ। ਇਹ ਸ਼ੋਭਾ ਯਾਤਰਾ ਇਸ ਸਾਲ ਜਿਹੜੀ ਆ ਇਹ ਬੱਤੀਵੀਂ ਸ਼ੋਭਾ ਸ਼ੋਭਾ ਯਾਤਰਾ, ਇਕੱਤੀ ਸਾਲ ਸ਼ੋਭਾ ਯਾਤਰਾ ਨਿਕਲੀ ਪਹਿਲਾਂ ਤੇ ਇਸ ਸਾਲ ਪਾ ਕੇ ਵਿੱਚ ਬੱਤੀਵੀਂ ਸ਼ੋਭਾ ਯਾਤਰਾ ਹੋ ਜਾਣੀ ਆ। ਸੋ ਬੱਤੀ ਸਾਲ ਹੋ ਗਿਆ ਤੁਹਾਡੇ ਭੈਣ ਭਰਾਵਾਂ ਦੇ ਜਿਹੜੇ ਗੁਰੂ ਨਾਭਾ ਦਾਸ ਜੀ ਨੂੰ ਮੰਨਦੇ ਨੇ, ਉਹਨਾਂ ਦੇ ਸਹਿਯੋਗ ਨਾਲ ਇਹ ਬੱਤੀਵੀਂ ਸ਼ੋਭਾ ਯਾਤਰਾ ਨਿਕਲਣੀ ਆ ਔਰ ਬੜੇ ਅਮਨ ਸ਼ਾਂਤੀ ਨਾਲ, ਬਿਨਾਂ ਕਿਸੇ ਹੁੱਲੜਬਾਜ਼ੀ ਤੋਂ। ਮੈਂ ਤੇ ਇੱਥੋਂ ਤੱਕ ਕਰਾਂਗਾ ਬੇਨਤੀ ਕਿ ਕੋਈ ਬੰਦਾ ਸੱਤ ਤਰੀਕ ਨੂੰ ਜਾਂ ਅੱਠ ਤਰੀਕ ਨੂੰ ਕੋਈ ਸ਼ਰਾਬ ਵਗੈਰਾ, ਕੋਈ ਨਸ਼ਾ ਕਰਕੇ ਸ਼ੋਭਾ ਯਾਤਰਾ ਵਿੱਚ ਨਾ ਆਏ, ਨਾ ਹੀ ਭੰਗੜੇ ਪਾਉਣ, ਨਾ ਹੀ ਉਹ ਜਿਹੜੇ ਹੂਟਿੰਗ ਕਰਦੇ ਆ ਉਹ ਵੀ ਨਾ ਕਰਨ। ਬੜੇ ਪਿਆਰ ਭਾਵਨਾ, ਸ਼ਰਧਾ ਭਾਵਨਾ ਨਾਲ ਆਪਣੇ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਸ਼ੋਭਾ ਯਾਤਰਾ ਸਾਰੇ ਸ਼ਾਮਲ ਹੋਵੋ, ਤਾਂ ਕਿ ਆਪਣੀ ਬਰਾਦਰੀ ਦਾ ਨਾਂ ਉੱਚਾ ਹੋਵੇ, ਆਪਣੇ ਗੁਰੂ ਮਹਾਰਾਜ ਦਾ ਨਾਂ ਉੱਚਾ ਹੋਵੇ ਤੇ ਸਾਡੇ ਸਾਰਿਆਂ ਭਗਤਾਂ ਦੀ ਜੀਵਨੀਆਂ ਦਾ ਮਾਲਕ ਜਿਹੜਾ ਜਿਹੜਾ ਕਿ ਗ੍ਰੰਥ ਸਾਹਿਬ ਲਿਖਿਆ ਇੱਕ, ਜਿਹਦਾ ਨਾਂ ਆ ਭਗਤਮਾਲ, ਉਹਦਾ ਵੀ ਨਾਂ ਉੱਚਾ ਹੋਵੇ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸੱਤ ਤਰੀਕ ਨੂੰ ਸਾਰੇ ਹੁੰਮ ਹੁਮਾ ਕੇ ਪੁੱਜੋ। ਔਰ ਅੱਜ ਛੇ ਤਰੀਕ ਨੂੰ ਹੈ। ਛੇ ਤਰੀਕ ਨੂੰ ਹਮੇਸ਼ਾ ਹੀ ਸ੍ਰੀ ਗੁਰੂ ਨਾਭਾ ਦਾਸ ਦੇ ਮੰਦਿਰ ਵਿੱਚ ਜਿਹੜੇ ਕਈਆਂ ਦਿਨਾਂ ਤੋਂ, ਲਗਭਗ ਮਹੀਨਾ ਹੀ ਹੋ ਗਿਆ ਕਿ ਇਸ ਪਿੰਡ ਦੇ ਹੱਲੇ ਚਾਹੀਏ ਦੇ ਬੱਚੇ ਜਿਹੜੇ ਆ ਉਹ ਇੰਨਾ ਇੰਟਰਸਟ ਲੈਂਦੇ ਆ ਕਿ ਰਾਤ ਦਿਨ ਇੱਕ ਕਰਕੇ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਮੰਦਿਰ ਦੀ ਡਿਵੈਲਪਮੈਂਟ ਕਰਨ ਦੇ ਵਿੱਚ, ਉਹਨਾਂ ਦਾ ਡੈਕੋਰੇਸ਼ਨ ਕਰਨ ਦੇ ਵਿੱਚ ਜਾਂ ਪ੍ਰਭਾਤ ਫੇਰੀਆਂ ਕਰਨ ਦੇ ਵਿੱਚ ਇਹ ਸਹਿਯੋਗ ਦਿੰਦੇ ਆ। ਬੜੇ ਬੜੇ ਦੂਰ ਪਿੰਡਾਂ ਦੇ ਵਿੱਚ ਵੀ ਹੱਲੇ ਚਾਹੀਏ ਤੋਂ ਸਵੇਰੇ ਪ੍ਰਭਾਤ ਫੇਰੀਆਂ ਜਾਂਦੀਆਂ, ਜਿਹੜੀਆਂ ਲਗਭਗ ਚਾਰ ਵਜੇ ਸ਼ੁਰੂ ਹੁੰਦੀਆਂ ਤੇ ਸਾਢੇ ਕੁ ਛੇ ਵਜੇ ਨਾਲ, ਸੱਤ ਵਜੇ ਨਾਲ, ਪੌਣੇ ਸੱਤ ਵਜੇ ਨਾਲ ਮੰਦਿਰ ਚ ਆ ਕੇ ਵਿਸ਼ਰਾਮ ਕਰਦੀਆਂ। ਸੋ ਉਹਨਾਂ ਬੱਚਿਆਂ ਦੀ ਮਦਦ ਨੂੰ ਵੇਖਦੇ ਹੋਏ, ਉਹਨਾਂ ਦੀ ਮਿਹਨਤ ਨੂੰ ਵੇਖਦੇ ਹੋਏ ਸਾਡੀ ਕਮੇਟੀ ਹਮੇਸ਼ਾ ਇਹ ਫੈਸਲਾ ਕਰਦੀ ਆ ਕਿ ਉਹਨਾਂ ਬੱਚਿਆਂ ਦਾ ਉਤਸ਼ਾਹ ਵਧਾਉਣ ਵਾਸਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਏ। ਅੱਜ ਤੋਂ ਕੁਝ ਸਾਲ ਪਹਿਲੇ ਸਾਡੇ ਬਾਊ ਸਤਪਾਲ ਕਲੋਤਰਾ ਸਾਹਿਬ ਜਿਹੜੇ ਸਾਡੇ ਚੇਅਰਮੈਨ ਹੁੰਦੇ ਸੀਗੇ, ਉਹ ਵਿਚਾਰੇ ਸਵਰਗਵਾਸ ਹੋ ਗਏ। ਹਮੇਸ਼ਾ ਹੀ ਇਹ ਉਹਨਾਂ ਦੀ ਪਲੈਨਿੰਗ ਹੈ ਵੀ ਇਹਨਾਂ ਬੱਚਿਆਂ ਨੂੰ ਜ਼ਰੂਰ ਸਨਮਾਨਿਤ ਕਰੋ। ਮੋਰ ਓਵਰ ਜਿਹੜੀ ਸਾਡੀ ਮੈਨੇਜਿੰਗ ਕਮੇਟੀ ਆ, ਉਹਨਾਂ ਨੂੰ ਵੀ ਹੱਲੇ ਚਈਏ ਵਾਲੇ ਸਨਮਾਨਿਤ ਕਰਦੇ ਆ ਕਿ ਉਹ ਵੀ ਦੌੜ ਧੱਪ ਕਰਦੇ ਆ। ਮਹੀਨਾ ਹੋ ਗਿਆ ਲਗਭਗ ਉਹਨਾਂ ਨੂੰ ਵੀ ਲੱਗੇ ਦੇ ਆ, ਰਾਤ ਨਹੀਂ ਵੇਖੀ, ਦਿਨ ਨਹੀਂ ਵੇਖੀ, ਛੁੱਟੀਆਂ ਨਹੀਂ ਵੇਖੀਆਂ। ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮੋਟੀਵੇਟ ਕਰਦੇ ਆ ਕਿ ਸੱਤ ਸੱਤ ਤਰੀਕ ਦੀ ਸ਼ੋਭਾ ਯਾਤਰਾ ਵਿੱਚ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਤੇ ਜ਼ਰੂਰ ਪੁੱਜੋ। ਉਹਨਾਂ ਮੈਨੇਜਿੰਗ ਕਮੇਟੀ ਦੇ ਜਿਹੜੇ ਅਹੁਦੇਦਾਰ ਨੇ ਜਾਂ ਜਿਹੜੇ ਵੀ ਆਉਂਦੇ ਨੇ, ਉਹਨਾਂ ਹੀ ਸਾਰਿਆਂ ਨੂੰ ਸਨਮਾਨਿਤ ਕਰਨੇ ਆ ਤਾਂ ਕਿ ਉਹਨਾਂ ਦਾ ਵੀ ਹੌਸਲਾ ਅਫਜ਼ਾਈ ਹੋ ਸਕੇ ਤੇ ਮੰਦਿਰ ਦੇ ਵਿੱਚੋਂ ਆਸ਼ੀਰਵਾਦ ਉਹ ਲੈ ਕੇ ਇਸੇ ਤਰ੍ਹਾਂ ਹੀ ਹਰ ਸਾਲ ਦੇ ਨਾਲ ਸਾਲ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਦਿਨ ਮਨਾਉਣ ਤੇ ਸ੍ਰੀ ਗੁਰੂ ਨਾਭਾ ਦਾਸ ਦੀ ਸ਼ੋਭਾ ਯਾਤਰਾ ਨੂੰ ਪ੍ਰਮੋਟ ਕਰਨ। ਮੈਂ ਸਾਰਿਆਂ ਦਾ ਲੱਖ ਲੱਖ ਧੰਨਵਾਦ ਕਰਨਾ ਔਰ ਵਧਾਈ ਦਿੰਦਾ ਕਿ ਹਰ ਸਾਲ ਹੀ ਤੁਸੀਂ ਬਹੁਤ ਮਿਹਨਤ ਨਾਲ, ਬੜੀ ਸ਼ਰਧਾ ਨਾਲ ਸ਼ੋਭਾ ਯਾਤਰਾ 'ਚ ਸ਼ਾਮਲ ਹੁੰਦੇ ਹੋ ਔਰ ਉਹਦਾ ਤੁਸੀਂ ਸਾਰਾ ਸ਼ਹਿਰ 'ਚ ਵੇਖਦੇ ਹੀ ਹੋ ਨਜ਼ਾਰਾ ਕਿ ਇੱਥੋਂ ਆਪਾਂ ਗੌਰਮੈਂਟ ਕਾਲਜ ਰੋਡ ਤੇ ਜਾਂਦੇ ਹਾਂ, ਪੁਰਾਣਾ ਅੱਡਾ ਜਿਹਨੂੰ ਆਪਾਂ ਕਹਿੰਦੇ ਸੀ ਪਹਿਲਾਂ, ਉਹ ਜਾ ਕੇ ਉੱਥੇ ਵੀ ਸਟਾਲ ਲੱਗੇ ਹੁੰਦੇ ਨੇ। ਗੌਰਮੈਂਟ ਕਾਲਜ ਰੋਡ ਤੇ ਬਹੁਤ ਸਟਾਲ ਲੱਗੇ ਹੁੰਦੇ ਆ। ਫਿਰ ਅਸੀਂ ਡਾਕਖਾਨੇ ਚੌਂਕ ਤੇ ਜਾਣਾ, ਡਾਕਖਾਨੇ ਚੌਂਕ 'ਚ ਵੀ ਸਟਾਲ ਲੱਗੇ ਆ। ਫਿਰ ਆਪਾਂ ਲਾਇਬ੍ਰੇਰੀ ਚੌਂਕ 'ਤੇ ਜਾਣਾ, ਬਾਟਾ ਚੌਂਕ 'ਤੇ ਜਾਣਾ, ਫਿਰ ਕਮੇਟੀ ਘਰ ਚੌਂਕ 'ਤੇ ਜਾਣਾ। ਉਸ ਤੋਂ ਬਾਅਦ ਗੀਤਾ ਭਵਨ ਰੋਡ ਤੋਂ ਹੁੰਦੇ ਹੋਏ ਹਨੂੰਮਾਨ ਚੌਂਕ 'ਤੇ ਜਾਣਾ। ਹਨੂੰਮਾਨ ਚੌਂਕ ਤੋਂ ਹਨੂੰਮਾਨ ਚੌਂਕ ਦੇ ਵਿੱਚ ਵੀ ਕਾਫੀ ਸਟਾਲ ਲੱਗਣੇ ਆ। ਸਲਾਮਾਬਾਦ ਮਹੱਲੇ ਸਟਾਲ ਲੱਗਦੇ ਆ ਔਰ ਸਲਾਮਾਬਾਦ ਮਹੱਲੇ ਤੋਂ ਅੱਗੇ ਜਿਹੜਾ ਉਸ ਮਸਜਿਦ ਹੁੰਦੀ ਰਹੀ ਆ, ਉੱਥੇ ਵੀ ਸਟਾਲ ਲੱਗਣੇ ਆ। ਉਸ ਤੋਂ ਬਾਅਦ ਹਨੂੰਮਾਨ ਚੌਂਕ ਦੇ ਵਿੱਚ ਸਟਾਲ ਲੱਗ ਕੇ ਉੱਥੋਂ ਸਨਮਾਨਿਤ ਹੋ ਕੇ ਫਿਰ ਆਪਾਂ ਭਾਈ ਲਾਲੋ ਚੌਂਕ ਜਿਹੜਾ ਤਿਬੜੀ ਰੋਡ ਤੇ ਆ, ਉੱਥੇ ਜਾਣਾ। ਉਸ ਤੋਂ ਉੱਥੇ ਵੀ ਸਨਮਾਨ ਹੋਣਾ ਸਾਰੀ ਸ਼ੋਭਾ ਯਾਤਰਾ ਨੇ। ਉਸ ਤੋਂ ਬਾਅਦ ਸੰਗਲਪੁਰੇ ਰੋਡ ਤੋਂ ਹੁੰਦੇ ਹੋਏ ਆਪਾਂ ਸਟੇਸ਼ਨ ਵਾਲਾ ਚੌਂਕ ਜਿਹੜਾ ਜੀਟੀ ਰੋਡ ਦੇ ਉੱਤੇ, ਉੱਥੇ ਜਾਣਾ। ਮੰਡੀ ਵਾਲੇ ਬਹੁਤ ਸਵਾਗਤ ਕਰਦੇ ਨੇ ਸ਼੍ਰੀ ਗੁਰੂ ਨਾਭਾ ਦਾਸ ਦੀ ਸ਼ੋਭਾ ਯਾਤਰਾ ਦੀ। ਅਸੀਂ ਸਾਰੇ ਸਵਾਗਤ ਕਰਨ ਵਾਲੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੰਡੀ ਤੋਂ ਹੋ ਕੇ ਜਹਾਜ਼ ਚੌਂਕ, ਜਹਾਜ਼ ਚੌਂਕ ਤੋਂ ਹੋ ਕੇ ਮੋੜ ਡਾਕਖਾਨਾ ਚੌਂਕ 'ਚ, ਡਾਕਖਾਨੇ ਚੌਂਕ ਤੋਂ ਫਿਰ ਲਿੱਤਰ ਜੇਲ੍ਹ ਰੋਡ ਦੇ ਉੱਤੇ ਪਿੰਡ ਲਿੱਤਰ ਹੈ, ਉੱਥੇ ਉਹਨਾਂ ਨੇ ਬੜਾ ਖਾਣ ਪੀਣ ਦਾ ਪ੍ਰਬੰਧ ਕੀਤਾ ਹੁੰਦਾ। ਉਸ ਤੋਂ ਪਹਿਲੇ ਜੇਲ੍ਹ ਦੇ ਸਾਹਮਣੇ ਐਲ ਕੇ ਪ੍ਰਿੰਟਿੰਗ ਪ੍ਰੈਸ ਵਾਲੇ ਨੇ, ਉਹ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਸ਼ੋਭਾ ਯਾਤਰਾ ਨੂੰ ਡੱਕ ਕੇ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਵੰਡਦੇ ਨੇ ਤਾਂ ਕਿ ਸ਼ੋਭਾ ਯਾਤਰੀ ਆਪਣੇ ਸ਼ਰਧੇ ਨਾਲ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ। ਉਸ ਤੋਂ ਬਾਅਦ ਲਿੱਤਰਾਂ ਤੋਂ ਬਾਅਦ ਫਿਰ ਬਾਬੂਵਾਲ ਪਿੰਡ ਆ ਜਾਂਦਾ। ਬਾਬੂਵਾਲ ਪਿੰਡ ਦੇ ਵਿੱਚ ਵੀ ਲੰਗਰ ਲੱਗੇ ਹੁੰਦੇ ਨੇ, ਬਹੁਤ ਖੁਸ਼ੀਆਂ ਮਨਾਉਂਦੇ ਨੇ। ਉੱਥੇ ਜਾ ਕੇ ਸੰਗਤਾਂ ਬਹੁਤ ਖੁਸ਼ੀਆਂ ਮਨਾਉਂਦੀਆਂ ਨੇ। ਬਾਬੂਵਾਲ ਤੋਂ ਬਾਅਦ ਅੱਗੇ ਇੱਕ ਨਵੀਂ ਜਾਫਰਪੁਰ ਦੇ ਪੁਲ ਦੇ ਉੱਤੇ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਬਣੀ ਹੈ, ਜਿਹੜਾ ਕਿ ਜੇ ਐਲ ਬੱਗਾ ਜੀ ਦੀ ਵਾਈਫ ਦੀ ਯਾਦ ਦੇ ਵਿੱਚ ਉਹਨਾਂ ਆਪਣੇ ਬਣਾਈ ਆ, ਜਿਹਦਾ ਨਾਂ ਸ਼ੋਭਾ ਸੀ। ਉੱਥੇ ਵੀ ਲੰਗਰ ਲੱਗਣੇ ਆ, ਉੱਥੇ ਵੀ ਸਟਾਲ ਲੱਗਣੇ ਆ। ਉੱਥੋਂ ਹੁੰਦਿਆਂ ਹੋਇਆਂ ਫਿਰ ਨਹਿਰੇ ਨਹਿਰੇ ਪੈ ਕੇ ਬਰਨਾਲੇ ਵਾਲੇ ਪੁਲ ਤੋਂ ਅੱਗੇ ਜਾ ਕੇ ਤੇ ਅਖੀਰ ਵਿੱਚ ਦੁਬਾਰਾ ਹੱਲੇ ਚਾਹੀਏ ਜਾ ਕੇ ਸ੍ਰੀ ਗੁਰੂ ਨਾਭਾ ਦਾਸ ਦੇ ਮੰਦਿਰ ਵਿੱਚ ਇਹ ਸ਼ੋਭਾ ਯਾਤਰਾ ਵਿਸ਼ਰਾਮ ਕਰਦੀ ਆ। ਮੈਂ ਸਾਰਿਆਂ ਨੂੰ ਬਾਰ-ਬਾਰ ਇਹੀ ਅਪੀਲ ਕਰਨਾ ਕਿ ਸ਼ੋਭਾ ਯਾਤਰਾ ਇੱਕ ਧਾਰਮਿਕ ਸ਼ੋਭਾ ਯਾਤਰਾ, ਇਹ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਹੈਗਾ। ਜਿਹੜੇ ਸਾਡੇ ਵੀਆਈਪੀ ਵੀ ਆਉਂਦੇ ਆ, ਮੈਂ ਉਹਨਾਂ ਅੱਗੇ ਵੀ ਹੱਥ ਬੰਨ੍ਹ ਕੇ ਬੇਨਤੀ ਕਰਾਂਗਾ ਕਿ ਆਪਾਂ ਸਾਰੇ ਹੀ ਧਾਰਮਿਕ ਰੂਪ ਦੇ ਵਿੱਚ ਇੱਥੇ ਆਈਏ। ਰਾਜਨੀਤਿਕ ਸਟੇਜਾਂ ਬਹੁਤ ਲੱਗਦੀਆਂ, ਉੱਥੇ ਆਪਣੀ ਆਪਣੀ ਪਾਰਟੀ ਦੀ ਗੱਲ ਕਰਨ, ਤਾਂ ਕਿ ਇੱਥੇ ਆ ਕੇ ਤੇ ਆਪਣੇ ਗੁਰੂ ਨਾਭਾ ਦਾਸ ਜੀ ਦੀ ਜੇ ਕੋਈ ਗੱਲ ਕਰਨਾ ਚਾਹੁੰਦਾ ਤੇ ਉਹੀ ਕਰ ਸਕੇ, ਤੇ ਆਸ਼ੀਰਵਾਦ ਲੈ ਕੇ ਜਾਓ ਤੇ ਆਪਣੀ ਸੰਗਤ ਨੂੰ ਆਸ਼ੀਰਵਾਦ ਦੇ ਕੇ ਵੀ ਜਾਓ। ਇਸ ਵਾਰ ਬਹੁਤ ਹੀ ਇੱਕ ਖੁਸ਼ੀ ਦੀ ਗੱਲ ਹੈ ਕਿ ਸਾਡੇ ਆਪਣੇ ਹੀ ਛੋਟੇ ਵੀਰ ਧਰਮਜੀਤ ਜੀ ਜਿਹੜੇ Gurdas Nangal ਤੋਂ ਨੇ, ਉਹਨਾਂ ਦੇ ਆਪਣੇ ਚੈਨਲ ਨੇ, ਤਿੰਨ ਚੈਨਲ ਨੇ। ਉਹ ਤਿੰਨਾਂ ਚੈਨਲਾਂ ਦੇ ਉੱਤੇ ਹੀ ਇਹ ਸ਼ੋਭਾ ਯਾਤਰਾ ਪਿੰਡ ਹੱਲੇ ਤੋਂ ਲੈ ਕੇ ਸਾਰੀ ਸ਼ੋਭਾ ਯਾਤਰਾ ਦਾ ਲਾਈਵ ਟੈਲੀਕਾਸਟ ਹੋਏਗਾ, ਜਿਹੜੇ ਕਿ ਪੂਰੇ ਵਰਲਡ ਵਿੱਚ ਜਾਏਗਾ। ਉੱਥੇ ਵੀ ਆਪਣਾ ਆਪਣਾ ਟਰਾਲੀਆਂ ਟਰੈਕਟਰ ਲੈ ਕੇ ਸੰਗਤ ਜਿਹੜੀ ਚਲੇਗੀ, ਉਹਨਾਂ ਸਭ ਦਾ ਹੀ ਰੂਪ ਜਿਹੜਾ ਉਹ ਸਾਰੀ ਸੰਗਤ ਨੂੰ ਵਰਲਡ ਦੇ ਵਿੱਚ ਜਾਏਗਾ। ਸੋ ਮੈਂ ਬੇਨਤੀ ਕਰਾਂਗਾ ਕਿ ਜਿਹੜੇ ਲੋਕ ਸ਼ੋਭਾ ਯਾਤਰਾ ਵਿੱਚ ਸ਼ਾਮਲ ਨਹੀਂ ਹੁੰਦੇ, ਉਹ ਜ਼ਰੂਰ ਆਉਣ, ਤਾਂ ਕਿ ਉਹਨਾਂ ਦਾ ਵੀ ਚਿਹਰਾ ਮੋਹਰਾ ਜਿਹੜਾ ਉਹ ਸੇਵਾ ਦੇ ਰੂਪ ਦੇ ਵਿੱਚ ਪੂਰੇ ਵਰਲਡ 'ਚ ਪ੍ਰਸਾਰਨ ਹੋ ਸਕੇ। ਇਹ ਧਰਮਜੀਤ ਜਿਹੜੇ ਸਾਡੇ DPC Channel ਕਹਿੰਦੇ ਨੇ, ਪੰਜਾਬੀ ਚੈਨਲ ਹੈ, DPC Punjabi, DPC ਮਹਾਸ਼ਾ ਤੇ DPC Channel, ਇਹ ਤਿੰਨਾਂ ਚੈਨਲਾਂ ਦੇ ਉੱਤੇ ਹੀ ਇਹ ਲਾਈਵ ਟੈਲੀਕਾਸਟ ਹੋਣਾ। ਮੈਂ ਸਾਰੇ ਭੈਣ ਭਰਾਵਾਂ ਨੂੰ ਕਰਨਾ ਕਿ ਇਸ ਵਾਰ ਇੱਕ ਐਕਸਟਰਾ ਆਰਡੀਨਰੀ ਕੰਮ ਹੋਇਆ, ਉਹਦੇ ਵਿੱਚ ਜ਼ਰੂਰ ਸ਼ਾਮਲ ਹੋ ਕੇ ਆਪਣੀ ਵੀ ਪ੍ਰਾਪਤੀ ਕਰੋ, ਆਪਣੇ ਗੁਰੂ ਜੀ ਦੀ ਪ੍ਰਾਪਤੀ ਕਰੋ। ਤੇ ਸ਼ੋਭਾ ਯਾਤਰਾ ਮੈਂ ਪਹਿਲਾਂ ਦੱਸ ਹੀ ਦਿੱਤਾ ਵੀ ਜਿੱਥੋਂ ਜਿੱਥੋਂ ਜਾਣੀ ਆ। ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਸਭ ਦਾ ਧੰਨਵਾਦ ਕਰਨਾ। ਕੱਲ ਪੰਜ ਤਰੀਕ ਨੂੰ ਦੂਰਦਰਸ਼ਨ ਜਲੰਧਰ ਤੋਂ ਜਿਸ ਤਰ੍ਹਾਂ ਪੂਰੇ ਵਰਲਡ ਦੇ ਵਿੱਚ ਰਿਲੇ ਹੋਇਆ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਸਟੋਰੀ, ਇਸੇ ਤਰ੍ਹਾਂ ਹੀ ਕੱਲ ਸ਼ੋਭਾ ਯਾਤਰਾ ਪੂਰੀ ਵਰਲਡ ਦੇ ਵਿੱਚ ਰਿਲੇ ਹੋਣੀ ਹੈ ਇਹ ਚੈਨਲ ਦੇ ਉੱਤੋਂ। ਮੈਂ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਸ਼੍ਰੀ ਗੁਰੂ ਨਾਭਾ ਦਾਸ ਦੀ ਸੇਵਾ ਕਰਦੇ ਨੇ ਔਰ ਉਹਨਾਂ ਨੂੰ ਹਾਈਲਾਈਟ ਵਿੱਚ ਕਰਨ 'ਚ ਆਪਣਾ ਯੋਗਦਾਨ ਪਾਉਂਦੇ ਆ। ਬਹੁਤ ਬਹੁਤ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।